ਗੱਲ ਇਹ ਆ ਵੀ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸਾਡੇ ਲੋਕਾਂ ਦਾ ਪੈਸਾ ਛੇ ਸੌ ਪੰਜਾਹ ਕਰੋੜ ਰੁਪਇਆ, ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਰੀਬਨ ਪਿਛਲੇ ਦਸਾਂ ਬਾਰਾਂ ਸਾਲਾਂ ਤੋਂ ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ, ਪੋਲਿਊਸ਼ਨ ਬੋਰਡ ਵਾਲੇ, ਦੂਜੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਨਾਮ, ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦਾ ਖਾਮੋਸ਼ੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ, ਬੜੀ ਉਮੀਦ ਦੇ ਨਾਲ ਕਿ ਲੋਕਾਂ ਨੇ ਸਾਨੂੰ ਵੱਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਤੇ ਉਤਰਦੇ ਹੋਏ ਉਹਨਾਂ ਦੇ ਵਾਅਦੇ ਪੂਰੇ ਕਰਾਂਗੇ, ਬੁੱਢਾ ਨਾਲਾ ਸਾਫ਼ ਕਰਾਂਗੇ।
ਹਾਂਜੀ, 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 ਹਾਂਜੀ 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 ਹਾਂਜੀ।
ਪਰ ਅੱਜ ਮੈਨੂੰ ਬੜਾ ਖਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ, ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ, ਕਿਉਂਕਿ ਅਸੀਂ ਕੰਮ ਕਰਨ ਵਾਲੇ ਲੋਕ ਹਾਂ, ਅਸੀਂ ਪੱਥਰਾਂ ਦਾ ਸ਼ਹਿਰ ਬਣਾਉਣ ਵਾਲੇ ਲੋਕ ਨਹੀਂ ਹੈਗੇ, ਨਾ ਸਾਡੀ ਸਰਕਾਰ ਆ। ਤੇ ਜੋ ਇਹ ਸਰਕਾਰ 'ਚ ਬੈਠੇ ਅਫਸਰ ਜੋ ਕਿ ਸਾਡੇ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ, ਉਹਨਾਂ ਨੂੰ ਇਹ ਇੱਕ ਮੇਰਾ ਪਹਿਲਾ ਪੈਗਾਮ ਆ, ਪਹਿਲੀ ਵਾਰਨਿੰਗ ਆ ਕਿ ਮੈਂ ਇਹ ਪੱਥਰ ਖੁਦ ਆਪਣੇ ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਲਵਾਇਆ ਸੀ ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ। ਪਰ ਬੜਾ ਅੱਜ ਮੈਨੂੰ ਦੁਖੀ ਹੋਣ ਦੇ ਨਾਲ ਜਿਹੜੇ ਚਾਅ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ, ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ, ਭਾਵੇਂ ਉਹ ਸੀਵਰੇਜ ਬੋਰਡ ਆ, ਭਾਵੇਂ ਪੋਲਿਊਸ਼ਨ ਬੋਰਡ ਆ, ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ। ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ, ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ, ਇੱਥੇ ਮੱਛੀਆਂ ਤੈਰਦੀਆਂ ਸੀਗੀਆਂ, ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ, ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ, ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ, ਕਿਉਂਕਿ ਉਹਨਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ। ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ, ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ, ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ।
ਤੁਸੀਂ ਸੀਐਮ।
ਪਹੁੰਚ ਨਹੀਂ ਕੀਤੀ।
ਦੇਖੋ, ਅਸੀਂ ਸਾਰੇ ਮਾਨਯੋਗ ਸੀਐਮ ਸਾਹਿਬ ਵੀ ਲੱਗੇ ਹੋਏ ਨੇ, ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ ਨੇ। ਇਸ ਕਰਕੇ ਸਾਢੇ ਛੇ ਸੌ ਕਰੋੜ ਰੁਪਈਆ ਜੋ ਕਿ ਇੱਕ ਖਿਲਾੜੀ ਕੰਪਨੀ ਨੇ ਇੱਥੇ ਲਾ ਕੇ ਐਸਾ ਖੇਲ ਖੇਲਿਆ ਪੰਜਾਬ ਦੇ ਲੋਕਾਂ ਨਾਲ, ਨੱਬੇ ਪਰਸੈਂਟ ਪੇਮੈਂਟ ਲੈ ਚੁੱਕੀ ਆ ਉਹ ਪੰਜ ਸੌ ਅਠਾਸੀ ਕਰੋੜ ਦੇ ਕਰੀਬ, ਔਰ ਸੱਤ ਸੌ ਤਿੰਨ ਐਮ ਐਲ ਡੀ ਦਾ ਇਹਨਾਂ ਨੇ ਜਿਹੜਾ ਬੁੱਢੇ ਦਾ ਨਾਲੇ ਦਾ ਪ੍ਰੋਜੈਕਟ ਹੈ, ਜਦ ਕਿ ਇਹ ਡੀ ਪੀ ਆਰ ਹੀ ਗਲਤ ਬਣੀ ਹੈ ਸ਼ਾਹ ਕੰਸਲਟੈਂਸੀ ਵੱਲੋਂ। ਇਹ ਘੱਟੋ ਘੱਟ ਇੱਥੇ ਸਤਾਰਾਂ ਸੌ ਐਮ ਐਲ ਡੀ ਦਾ ਪਾਣੀ ਜਾਂ ਦੋ ਹਜ਼ਾਰ ਐਮ ਐਲ ਡੀ ਦਾ ਪਾਣੀ ਜਿਹੜਾ ਬੁੱਢੇ ਨਾਲੇ ਜਾ ਕੇ ਹੁੰਦਾ। ਐਸ ਟੀ ਪੀ ਸਾਰੇ ਬੰਦ ਪਏ ਨੇ, ਇਹਨਾਂ ਦੇ ਪਾਵਰ ਸਟੇਸ਼ਨ ਆ ਜਿਹੜਾ ਗਊਸ਼ਾਲਾ ਰੋਡ ਤੇ ਹੈਗਾ ਉਹ ਬੰਦ ਪਿਆ, ਉਹ ਨਹੀਂ ਚੱਲਿਆ। ਔਰ ਚੌਂਤੀ ਕਰੋੜ ਦੇ ਕਰੀਬ ਇਹ ਲੋਕ ਸਾਡੇ ਤੋਂ ਕੀ ਕਹਿੰਦੇ ਐਨੂਅਲ ਮੇਨਟੇਨੈਂਸ ਚਾਰਜਿਸ ਲਿਆ ਚੁੱਕੇ ਨੇ ਸਰਕਾਰ ਤੋਂ। ਮੈਂ ਪੁੱਛਣਾ ਚਾਹੁੰਦਾ ਅਫਸਰਾਂ ਨੂੰ ਵੀ ਜਿਨ੍ਹਾਂ ਨੇ ਏ ਐਮ ਸੀ ਦਿੱਤੀ ਹੈ ਇੰਨੀ ਚੌਂਤੀ ਕਰੋੜ, ਔਰ ਜਿਹੜਾ ਪੰਜ ਸੌ ਅਠਾਸੀ ਕਰੋੜ ਰੁਪਇਆ ਇਸ ਕੰਪਨੀ ਨੂੰ ਦਿੱਤਾ, ਜਿਹੜੇ ਅਫਸਰਾਂ ਨੇ ਉਹ ਜ਼ਿੰਮੇਵਾਰ ਨੇ ਇਸ ਚੀਜ਼ ਦੇ ਕਿ ਕਿਉਂ ਉਹਨਾਂ ਨੇ ਇੰਨਾ ਪੈਸਾ ਸਾਡੇ ਲੋਕਾਂ ਦਾ, ਸਾਡੇ ਪੰਜਾਬ ਸਰਕਾਰ ਦਾ ਖਰਾਬ ਕੀਤਾ, ਕਿਉਂਕਿ ਤਿੰਨ ਹੈੱਡਾਂ ਚੋਂ ਪੈਸਾ ਆਇਆ ਸੀ, ਸਮਾਰਟ ਸਿਟੀ ਚੋਂ, ਅੰਮ੍ਰਿਤ ਅੰਮ੍ਰਿਤ ਸਕੀਮ ਚੋਂ ਤੇ ਆਪਣੇ ਕੀ ਕਹਿੰਦੇ ਸਮਾਰਟ ਸਿਟੀ ਚੋਂ। ਤੇ ਇਹ ਪੈਸਾ ਜਿੱਥੇ ਕਿੱਥੇ ਕਿੱਥੇ ਇਹਨਾਂ ਨੇ ਲਾਇਆ, ਕਿਵੇਂ ਸਵੱਛ ਭਾਰਤ ਚੋਂ ਆਇਆ ਸੀ।
ਕੀ ਲੱਗਦਾ ਵਿਰੋਧੀਆਂ ਨੂੰ ਸਵਾਲ ਚੱਕਣੇ ਪੈਣੇ ਹੁਣ?
ਸਰ, ਹੁਣ ਬੁੱਢੇ ਦਰਿਆ ਦੇ ਉੱਪਰ ਬੰਨ ਲਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ ਜੀ।
ਬਿਲਕੁਲ।
ਪੰਦਰਾਂ ਪੰਦਰਾਂ ਸਤੰਬਰ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਆ, ਮੈਨੂੰ ਅੱਜ ਬੜਾ ਇਸ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਂ ਇਹ ਪੱਥਰ ਲਾ ਕੇ ਗਿਆ ਸੀ ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਹਾ। ਕਾਰਨ ਕਿ ਅਸੀਂ ਬੜੀਆਂ ਸੱਧਰਾਂ ਨਾਲ ਲਾਇਆ ਸੀਗਾ ਵੀ ਚੱਲ ਲੋਕ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ। ਪਰ ਢਾਈ ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ, ਕਿਉਂਕਿ ਦੋ ਹਜ਼ਾਰ ਵੀਹ ਦੇ ਵਿੱਚ ਡੀ ਪੀ ਆਰ ਬਣੀ ਸੀ ਛੇ ਸੌ ਪੰਜਾਹ ਕਰੋੜ ਦੀ, ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ, ਔਰ ਛੇ ਸੌ ਪੰਜਾਹ ਕਰੋੜ ਦੀ ਡੀ ਪੀ ਆਰ ਦੇ ਵਿੱਚ ਕਰੋਨਾ 'ਚ ਇਹਨਾਂ ਨੇ ਟੈਂਡਰ ਲਾਤੇ, ਕਰੋਨਾ 'ਚ ਇਹਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਦਿੱਤੇ।
ਇੱਕ ਸੀਬੀਆਈ ਜਾਂਚ ਦੀ ਵੀ ਤੁਸੀਂ
ਮੈਂ ਸੀ ਬੀ ਆਈ ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਔਰ ਮੈਂ ਵਿਜੀਲੈਂਸ ਦੀ ਵੀ, ਔਰ ਇੱਕ ਨਾਲ ਜੁਡੀਸ਼ਰੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ। ਤਿੰਨੋਂ ਏਜੰਸੀਆਂ ਪੈਰਲਲ ਚੱਲਣ, ਕਿਉਂਕਿ ਸਾਨੂੰ ਮਾਨਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ ਕਿ ਉਹ।
ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਲੱਗਦਾ ਕਿ ਅ, ਜੇਕਰ
ਬਿਲਕੁਲ, ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ, ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ, ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ। ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ ਪ੍ਰੋਟੈਸਟ ਆ ਮੇਰਾ, ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਦਾ ਆਪਣੇ ਅਫਸਰਾਂ ਨੂੰ, ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ, ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ। ਔਰ ਅਸੀਂ ਇਹ ਬੁੱਢੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ,
ਲੱਗਦਾ ਜੀ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ?
ਨਹੀਂ, ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ।
ਕਿਉਂਕਿ ਸਰਕਾਰ ਸਰਕਾਰ ਦੇ ਨਾਲ ਹੀ ਅਫਸਰਸ਼ਾਹੀ ਹੈ ਜੀ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ, ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ।
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਵੀ?
ਦੇਖੋ, ਅਸੀਂ ਆਪਣੀ ਕਾਰਵਾਈ ਕਰਨੀ ਆ, ਬਾਕੀ ਸਾਡੇ ਸਰਕਾਰ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇਖਣਗੇ ਕਿ
ਹੁਣ ਨੀਂਹ ਪੱਥਰ ਲਾ ਕੇ ਲੈ ਜਾਓਗੇ ਜੀ?
ਹੁਣ ਜਿਹੜਾ ਜਿਹੜਾ ਨੀਂਹ ਪੱਥਰ ਤੁਹਾਡੇ ਵੱਲੋਂ ਤੋੜਿਆ ਜਾ ਰਿਹਾ, ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ।
ਮੈਂ ਕਹਿੰਦਾ ਜੀ ਸਾਰੇ ਚੱਕਣ, ਜੋ ਗੱਲ ਹਕੀਕਤ ਆ, ਹਕੀਕਤ ਤੋਂ ਮੈਂ ਨਹੀਂ ਭੱਜਦਾ। ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ, ਪਰਮਾਤਮਾ ਨੇ ਸਾਨੂੰ ਭੇਜਿਆ ਚੰਗੇ ਕਰਮ ਕਰਨ ਲਈ। ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ, ਆਪਣੇ ਆਵਾਮ ਨੂੰ, ਅਸੀਂ ਕੱਲ੍ਹ ਨੂੰ ਫੇਰ ਲੋਕਾਂ 'ਚ ਆਉਣਾ ਹੈਗਾ।
ਇਹ ਹੁਣ ਆਪਣਾ ਨੀਂਹ ਪੱਥਰ ਜਾ ਰਿਹਾ।
ਜਿਹੜੇ ਬਾਬਾ ਜੀ ਆ, ਉਹ ਕਹਿ ਰਹੇ ਆ ਸਾਨੂੰ ਦੇ ਦਿਓ, ਅਸੀਂ ਆਪੇ ਫ੍ਰੀ ਚ ਕਰਾ ਦਿਆਂਗੇ।
ਬਿਲਕੁਲ ਮੈਂ ਖੁਦ ਲਾਹ ਕੇ ਲੈ ਕੇ ਜਾਊਂਗਾ ਗੱਡੀ 'ਚ ਰੱਖ ਕੇ, ਤੇ ਬਿਲਕੁਲ ਇੱਥੇ ਮੇਰਾ ਨੀਂਹ ਪੱਥਰ ਨਹੀਂ ਲੱਗੇਗਾ, ਕਿਉਂਕਿ ਮੇਰੇ ਵਾਸਤੇ ਮੈਨੂੰ ਰੋਜ਼ ਮੂੰਹ ਚੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਗਿਆ ਸੀ ਇੱਥੇ, ਦੱਸ ਤੂੰ ਕੀ ਕੀਤਾ। ਠੀਕ ਹੈ, ਇਹ ਮੈਂ ਮੈਂ ਆਪਣੀ ਆਤਮਾ ਦੀ ਆਵਾਜ਼ ਤੋਂ ਬੋਲ ਰਿਹਾ। ਇਹ ਪੱਥਰ ਰੋਜ਼ ਮੈਨੂੰ ਮਜ਼ਾਕ ਕਰਦਾ ਜਦੋਂ ਮੈਂ ਇੱਥੋਂ ਰੋਜ਼ ਲੰਘਦਾ, ਤੇ ਇਸ ਕਰਕੇ ਮੈਂ ਇਹ ਚੀਜ਼ ਬਰਦਾਸ਼ਤ ਨਹੀਂ ਕਰ ਸਕਦਾ।
ਜਿਹੜੇ ਬਿਜ਼ਨਸਮੈਨ ਬਾਬਾ ਜੀ ਆ, ਉਹ ਕਹਿ ਰਹੇ ਸਾਨੂੰ ਕੰਟੈਕਟ ਦੇ ਦਿਓ, ਅਸੀਂ ਫ੍ਰੀ ਚ ਕਰ ਦਿਆਂਗੇ, ਸਾਨੂੰ ਸਰਕਾਰ ਤੋਂ ਪੈਸੇ ਲੈਣ ਦੀ ਲੋੜ ਨਹੀਂ ਹੈਗੀ।
ਮੈਂ ਆਪਣਾ ਪੱਥਰ ਲਾ ਕੇ ਕੌਣ ਕਹਿੰਦੇ ਜੀ?
ਬਾਬਾ ਜੀ ਜੈਨ।
ਦੇਖੋ ਗੱਲ ਸੁਣੋ, ਜਿਹਨੇ ਡੈਡੀਕੇਸ਼ਨ ਆ ਫ੍ਰੀ ਕਰਨਾ ਉਹਨਾਂ ਕਰਨਾ ਸ਼ੁਰੂ ਕਰ ਦੇਵੇ, ਕਿਸੇ ਨੂੰ ਕੋਈ ਇਤਰਾਜ਼ ਥੋੜੀ ਆ।
ਹਾਂਜੀ ਹਾਂਜੀ,
ਠੀਕ ਆ, ਉਹਨਾਂ ਦੀ ਅੱਛੀ ਭਾਵਨਾ ਹੈਗੀ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਜੇ ਉਹਨਾਂ ਦੀ ਡੈਡੀਕੇਸ਼ਨ ਹੈਗੀ ਆ ਵੀ ਅਸੀਂ ਕਰ ਸਕਦੇ ਤਾਂ ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ।
ਠੀਕ, thank you, ਧੰਨਵਾਦ ਜੀ।
ਪੱਪੀ ਜੀ, ਇਹ ਤੁਹਾਡੇ ਵਿਧਾਇਕ ਹੈਗੇ ਨੇ ਗੁਰਪ੍ਰੀਤ ਗੋਗੀ, ਉਹਨਾਂ ਨੇ ਆਪਣਾ ਹੀ ਜਿਹੜਾ ਨੀਂਹ ਪੱਥਰ ਤੋੜਤਾ ਵਾ, ਇਸ ਚੀਜ਼ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂ, ਕੀ ਕਹਿਣਾ ਚਾਹੋਗੇ?
ਦੇਖੋ, ਕੰਮ ਹੋ ਰਿਹਾ ਵਾ, ਕੰਮ ਦੇ ਵਿੱਚ ਕੋਈ ਗੱਲ ਨਹੀਂ ਕਿ ਮੈਨੂੰ ਹੁਣ ਤੁਹਾਡੇ ਦੱਸਣ ਦੇ ਮੁਤਲਕ ਮੇਰੇ ਕੋਈ ਧਿਆਨ 'ਚ ਨਹੀਂ ਗਾ, ਪਰ ਉਹ ਗੱਲ ਨੂੰ ਪੂਰੀ ਨੂੰ ਕਲੀਅਰ ਕਰਾਂਗੇ ਫੇਰ ਹੀ ਜਵਾਬ ਦਿੱਤਾ ਜਾ ਸਕਦਾ ਕੀ ਹੋਇਆ, ਕਾਹਦੇ ਲਈ ਇਹ ਕੰਮ ਕੀਤਾ ਗਿਆ ਵਾ। ਕਲੀਅਰ ਹੋਊਗਾ ਫੇਰ ਹੀ ਦਿੱਤਾ ਜਾਊਗਾ ਇਹ।
ਉਹ ਕਹਿ ਰਹੇ ਨੇ ਕਿ ਅਫਸਰਸ਼ਾਹੀ ਕੰਮ ਨਹੀਂ ਕਰ ਰਹੀ, ਅਫਸਰਸ਼ਾਹੀ ਸਾਡੀ ਸੁਣਦੀ ਨਹੀਂ ਹੈ ਵਿਧਾਇਕਾਂ ਦੀ, ਤੇ ਇਸ ਕਰਕੇ ਅ, ਉਹਨਾਂ ਦੇ ਜਿਹੜੇ ਹਲਕੇ ਦੇ ਕੰਮ ਹੈ ਉਹ ਕੰਮ ਰੁਕੇ ਪਏ ਨੇ।
ਨਹੀਂ, ਜੇ ਕੋਈ ਅਫਸਰਸ਼ਾਹੀ ਨਹੀਂ ਸੁਣੂਗੀ, ਅਸੀਂ ਆਪਣੇ ਹਾਈ ਕਮਾਂਡ ਨੂੰ ਦੱਸਾਂਗੇ, ਮੁੱਖ ਮੰਤਰੀ ਸਾਹਿਬ ਨੂੰ ਦੱਸਾਂਗੇ। ਕੋਈ ਸਾਡਾ ਇਹੋ ਜਿਹਾ ਕੰਮ ਤਾਂ ਹੈ ਨਹੀਂ ਅਫਸਰਸ਼ਾਹੀ ਕਿਉਂ ਨਹੀਂ ਸੁਣੂਗੀ। ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ ਆ, ਸਾਡੇ ਮੁੱਖ ਮੰਤਰੀ ਸਾਹਿਬ ਜ਼ਮੀਨੀ ਲੈਵਲ 'ਤੇ ਕੰਮ ਕਰ ਰਹੇ ਆ। ਸਾਡੇ ਇਹੋ ਜਿਹੀ ਕੋਈ ਗੱਲ ਨਹੀਂ ਗੀ, ਸ਼ਾਇਦ ਕੋਈ ਜਜ਼ਬਾਤੀ ਹੋ ਕੇ ਕਰਤਾ ਹੋਵੇ, ਮੇਰੇ ਨਹੀਂ ਧਿਆਨ 'ਚ ਹੈਗਾ। ਜਿਹੜੀ ਕੋਈ ਗੱਲ ਕਲੀਅਰ ਹੋਊਗੀ ਉਹ ਤੁਹਾਨੂੰ ਪੂਰੇ ਦੱਸਾਂਗਾ।
ਉਹ ਕਹਿੰਦੇ ਨੇ ਚੰਡੀਗੜ੍ਹ ਵੀ ਕਈ ਵਾਰੀ ਮੈਂ ਗੱਲਾਂ ਕੀਤੀਆਂ, ਕਈ ਵਾਰੀ ਕੰਪਲੇਂਟ ਕੀਤੀਆਂ, ਪਰ ਉਸਦੇ ਉੱਤੇ ਕੋਈ ਐਕਸ਼ਨ ਨਹੀਂ, ਕੋਈ ਕਿਸ ਤਰੀਕੇ ਦਾ ਕੁਝ ਨਹੀਂ।
ਦੇਖੋ, ਇਹ ਗੱਲਾਂ ਹੁਣ ਪਾਰਟੀ ਦੇ ਅੰਦਰ ਰਹਿ ਕੇ ਕਰਨੀਆਂ ਚਾਹੀਦੀਆਂ ਨੇ, ਪਾਰਟੀ ਤੋਂ ਬਾਹਰ ਹੋ ਕੇ ਨਹੀਂ ਕਰਨੀਆਂ ਚਾਹੀਦੀਆਂ। ਜੇ ਕੋਈ ਅਫਸਰਸ਼ਾਹੀ ਕਰੂਗੀ, ਅਸੀਂ ਤਾਂ ਆਪ, ਸਾਡੇ ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਸਿੱਧਾ ਮੈਸੇਜ ਆ ਅਫਸਰ ਸਾਹਿਬਾਨਾਂ ਨੂੰ ਬਈ ਕਿਸੇ ਨੇ ਕੋਈ ਵਿਧਾਇਕ ਨੂੰ ਜਾਂ ਆਮ ਜਨਤਾ ਨੂੰ, ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਆ, ਵੀ ਆਮ ਜਨਤਾ ਦਾ ਕਿਸੇ ਕੰਮ ਨੂੰ ਰੋਕਿਆ ਨਹੀਂ ਜਾਊਗਾ।
ਉਹ ਕਹਿੰਦੇ ਮੈਂ ਆਮ ਜਨਤਾ ਦੇ ਵਾਸਤੇ ਹੀ ਆਪਣਾ ਨੀਂਹ ਪੱਥਰ ਤੋੜਿਆ ਕਿਉਂਕਿ ਉਹਨਾਂ ਦਾ ਕੰਮ ਨਹੀਂ ਹੋ ਰਿਹਾ ਸੀ।
ਆਹ ਦੇਖ ਲਓ, ਹੁਣ ਮੇਰੇ ਹਲਕੇ ਦੇ ਵਿੱਚ ਕੈਂਪ ਲੱਗਿਆ, ਸਾਰਾ ਟੋਟਲ ਪ੍ਰਸ਼ਾਸਨ ਜਿਹੜਾ ਵਾ ਉੱਥੇ ਕੈਂਪ ਦੇ ਵਿੱਚ ਅੱਜ ਹਜ਼ਾਰਾਂ ਲੋਕ ਫਾਇਦਾ ਲੈ ਰਹੇ ਆ। ਮੈਨੂੰ ਇਸ ਗੱਲ ਨੂੰ ਕਲੀਅਰ ਕਰਨ ਦਿਓ, ਫਿਰ ਮੈਂ ਪੂਰਾ ਤੁਹਾਨੂੰ ਇਸ ਗੱਲ ਦਾ ਜੋ ਵਿਚਾਰ ਉਹਦੇ ਹੋਊਗੇ ਉਹ ਮੈਂ ਤੁਹਾਡੇ ਸਾਹਮਣੇ ਲੈ ਆਊਂ।
ਤੁਹਾ- ਤੁਹਾਡੇ ਹਿਸਾਬ ਨਾਲ ਇਹ ਨੀਂਹ ਪੱਥਰ ਤੋੜਨਾ ਜਾਇਜ਼ ਹੈ?
ਨਹੀਂ, ਜਿਹੜੀ ਗੱਲ ਪਾਰਟੀ ਦੀ ਆ ਉਹ ਪਾਰਟੀ ਦੇ ਅੰਦਰ ਰਹਿ ਕੇ ਠੀਕ ਹੁੰਦੀ ਆ, ਬਾਕੀ ਉਹਦੇ ਜਜ਼ਬਾਤ ਆ ਉਹਦੇ ਨਾਲ ਜਿਹੜੇ ਹੋਏ ਆ ਉਹਦੇ ਬਾਰੇ ਮੈਂ ਕਲੀਅਰ ਕਰ ਲਵਾਂ, ਫਿਰ ਤੁਹਾਨੂੰ ਜਵਾਬ ਦੇ ਦੂੰਗਾ ਉਸ ਗੱਲ ਦਾ।
ਹਾਂਜੀ ਅ, ਦੇਵੀ ਜੀ, ਅ, ਗੁਰਪ੍ਰੀਤ ਗੋਗੀ ਜਿਹੜੇ ਵਿਧਾਇਕ ਹੈਗੇ ਨੇ ਪੱਛਮੀ ਦੇ, ਉਹਨਾਂ ਨੇ ਆਪਣਾ ਹੀ ਨੀਂਹ ਪੱਥਰ ਤੋੜਤਾ, ਬੀਜੇਪੀ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖਦੀ ਹੈ?
ਦੇਖੋ, ਪਿਛਲੇ ਅਸੀਂ ਦੋ ਢਾਈ ਸਾਲ ਤੋਂ ਦੇਖ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਹੈ, ਸਾਰੇ ਸ਼ਹਿਰ ਦੀ ਬੁਰਾ ਹਾਲ ਹੈ ਔਰ ਹਰ ਏਰੀਏ ਦਾ ਬੁਰਾ ਹਾਲ ਹੈ। ਔਰ ਜੇ ਤੁਸੀਂ ਗੁਰਪ੍ਰੀਤ ਗੋਗੀ ਜੀ ਦੀ ਗੱਲ ਕਰਦੇ ਹੋ, ਉਹਨਾਂ ਨੇ ਦੇਖੋ ਇੱਕ ਵਿਕਾਸ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਔਰ ਉਹਦਾ ਇੱਕ ਨੀਂਹ ਪੱਥਰ ਰੱਖਿਆ ਸੀ, ਔਰ ਉਹ ਨੀਂਹ ਪੱਥਰ ਰੱਖੇ ਨੂੰ ਦੇਖੋ ਕਾਫੀ ਦੇਰ ਹੋ ਗਈ ਹੈ ਔਰ ਉਹਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਕੋਈ ਵੀ ਅਫਸਰ ਕੰਮ ਨਹੀਂ ਕਰ ਰਿਹਾ। ਉਸ ਉਹਦੀ ਜ਼ਮੀਰ ਜਾਗੀ ਇੱਕ ਐਮ ਐਲ ਏ ਦੀ, ਉਹਨੇ ਆਪਣੇ ਆਪ ਹੀ ਉਹ ਜਿਹੜਾ ਨੀਂਹ ਪੱਥਰ ਰੱਖਿਆ ਸੀ ਉਹ ਤੋੜਤਾ। ਇੱਥੋਂ ਇਹ ਸਾਬਤ ਹੁੰਦਾ ਹੈ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ, ਉਹ ਉਹਨਾਂ ਦੇ ਕਹਿਣ 'ਤੇ ਕੋਈ ਕੰਮ ਨਹੀਂ ਹੁੰਦਾ, ਕੋਈ ਵਿਕਾਸ ਨਹੀਂ ਹੋ ਰਿਹਾ ਔਰ ਜਿਹਦੇ ਨਾਲ ਸਾਡੇ ਲੁਧਿਆਣੇ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਹੈ। ਮੈਂ ਤਾਂ ਅਫਸਰ ਲੋਬੀ ਨੂੰ ਵੀ ਇਹ ਕਹਾਂਗਾ ਵੀ ਜਿਹੜੇ ਦੇਖੋ ਐਮ ਐਲ ਏ ਜਿੱਦੇ ਨੇ ਲੋਕਾਂ ਨਾਲ ਵਾਅਦਾ ਕਰਦੇ ਨੇ, ਉਹਨਾਂ ਨੇ ਵਿਕਾਸ ਕਰਾਉਣਾ ਹੁੰਦਾ ਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ। ਸਾਨੂੰ ਤਾਂ ਜਿਹੜੇ ਲੋਕ ਨੇ ਪੰਜਾਬ ਦੇ ਜਾਂ ਸਾਡੇ ਲੁਧਿਆਣੇ ਦੇ ਲੋਕ ਨੇ, ਵਿਕਾਸ ਚਾਹੁੰਦੇ ਨੇ, ਅਤੇ ਜੇ ਵਿਕਾਸ ਨਹੀਂ ਹੋ ਰਿਹਾ ਔਰ ਗੋਗੀ ਜੀ ਨੇ ਜਿਹੜਾ ਆਪਣਾ ਨੀਂਹ ਪੱਥਰ ਰੱਖਿਆ ਤੋੜਤਾ ਹੈ, ਤੇ ਤੋਂ ਸਾਬਤ ਹੁੰਦਾ ਹੈ ਵੀ ਇਹ ਜਿਹੜੀ ਸਰਕਾਰ ਹੈ ਬਿਲਕੁਲ ਫੇਲ ਸਰਕਾਰ ਹੈ। ਇਹ ਸਰਕਾਰ ਦੇ ਵਿੱਚ ਕਿਸੇ ਵੀ ਐਮ ਐਲ ਏ ਦੀ ਕੋਈ ਸੁਣਵਾਈ ਨਹੀਂ ਹੈਗੀ।